ਬਸ ਬਸ ਲੈ ਮੂਵੀ ਬਣਾਈ। ਮੰਡੀ ਦੇ ਸਾਹਮਣੇ ਆ ਸਿਵਾ, ਜਿੱਥੇ ਆ ਕੇ ਕਹਿੰਦੇ ਤੋਂ ਕਹਾਉਂਦੇ ਬੰਦੇ ਦਾ ਵੀ ਹੰਕਾਰ ਚੂਰੋ ਚੂਰ ਹੋ ਜਾਂਦਾ। ਲਓ ਵੀ ਮਿੱਤਰੋ, ਕੀ ਚਾਹੀਦਾ? ਧੁੱਪ ਚਾਹੀਦੀ ਜਾਂ ਮੀਂਹ ਚਾਹੀਦਾ? ਲਓ ਵੀ ਮਿੱਤਰੋ, ਆਪਾਂ ਆ ਗਏ ਆ ਖੇਤ ਤੇ ਰਾਤੀ ਮੀਂਹ ਪੈ ਗਿਆ ਸੀਗਾ। ਹਜੇ ਮੈਂ ਕੱਲ ਵਲੌਗ 'ਚ ਕਹਿ ਕੇ ਹਟਿਆਂਗਾ, ਮੈਂ ਕਿਹਾ ਕਦੇ ਰੱਬ ਧੁੱਪ ਕੱਢ ਲਾਉਂਦਾ, ਕਦੇ ਮੀਂਹ ਪੈਣ ਵਾਲਾ ਮੌਸਮ ਕਰ ਦਿੰਦਾ। ਮੈਂ ਕਿਹਾ ਬੁਝਾਰਤਾਂ ਪਾਈ ਜਾਂਦਾ ਰੱਬ। ਮੌਸਮ ਅੱਜ ਵੀ ਵਧੀਆ ਠੀਕ ਹੈਗਾ, ਧੁੱਪ ਤਾਂ ਥੋੜੀ ਬਹੁਤੀ ਨਿਕਲ ਜਾਂਦੀ ਆ, ਪਰ ਉੱਦਾਂ ਮੌਸਮ ਘੈਂਟ ਹੈ। ਇੱਦਾਂ ਉੱਦਾਂ ਮੈਂ ਕਰਨ ਲੱਗ ਗਿਆ, ਜਿਵੇਂ ਅੰਮ੍ਰਿਤਸਰ ਵਾਲੇ ਬੋਲਦੇ ਹੁੰਦੇ ਨੇ, ਉਹਨਾਂ ਦੀ ਬੋਲੀ ਬੋਲ ਬੋਲਣ ਲੱਗ ਗਿਆ ਰਫਿਊਜੀਆਂ ਦੀ, ਜਿਵੇਂ ਅੰਮ੍ਰਿਤਸਰ ਸਾਹਿਬ ਵਾਲੇ ਬੋਲਦੇ ਹੁੰਦੇ ਨੇ। ਸੌਰੀ, ਕੱਲਾ ਅੰਮ੍ਰਿਤਸਰ ਕਹਿਤਾ। ਜੀਰੀ 'ਚ ਵੀ ਫੁੱਲ ਪਾਣੀ ਪਾਤਾ, ਕੁਛ ਮੀਂਹ ਪੈ ਗਿਆ, ਕੁਛ ਕੱਲ ਮੋਟਰ ਚੱਲੀ ਗਈ ਹੈ। ਕਈ ਦਿਨਾਂ ਬਾਅਦ ਪਾਇਆ ਪਾਣੀ ਸੁਕਾ ਕੇ। ਆਪਣੇ ਲਾਏ ਬੂਟੇ ਵੀ ਚੱਲਣ ਲੱਗ ਗਏ, ਆ ਵੀ ਚੱਲ ਪਿਆ ਤੇ ਉਹ ਅਮਰੂਦ ਵੀ ਚੱਲਣ ਲੱਗ ਗਿਆ ਤੇ ਇਹ ਔਲਿਆਂ ਦਾ ਵੀ ਚੱਲ ਪਿਆ। ਇੱਕ ਅਮਰੂਦ ਉੱਧਰ ਲਾਇਆ ਸੀ, ਉਹ ਹਜੇ ਮੁਰਝਾਇਆ ਜੇ ਪਿਆ ਥੋੜਾ ਜਿਹਾ। ਲਓ ਵੀ ਮਿੱਤਰੋ, ਕੀ ਚਾਹੀਦਾ? ਧੁੱਪ ਚਾਹੀਦੀ ਜਾਂ ਮੀਂਹ ਚਾਹੀਦਾ? ਉਹ ਵੀ ਪਹਿਲਾਂ ਰੀਲ ਜਿਹੇ ਨੇ ਤਪਾ ਰੱਖਿਆ ਸੀਗਾ, ਉਹਦੀ ਆ ਜਾਂਦੀ ਸੀ ਰੀਲ। ਲਓ ਵੀ ਬਰੈਂਪਟਨ ਵਾਲਿਓ, ਕੀ ਚਾਹੀਦਾ? ਗੱਡੀ ਚਾਹੀਦੀ? ਉਹਦੀ ਆ ਜਾਂਦੀ ਸੀਗੀ ਬਾਈ ਜੀ ਆਟੋਮੋਬਾਈਲ ਵਾਲੇ। ਲਓ ਆਪਾਂ ਤਾਂ ਕਰ ਦਈਏ ਮੋਟਰ ਬੰਦ, ਆਟੋਮੈਟਿਕ ਆਫ ਕਰਤਾ। ਹੁਣ ਤਾਂ ਕਈ ਦਿਨਾਂ ਬਾਅਦ ਪਾਊਗਾ ਪਾਣੀ, ਫੁੱਲ ਭਰ ਗਈ। ਨਾਲੇ ਹੁਣ ਬਾਹਲੇ ਪਾਣੀ ਦੀ ਤਾਂ ਲੋੜ ਹੀ ਨਹੀਂ ਹੈਗੀ। ਮੋਟਰ ਤੇ ਨੱਕੇ ਨੁੱਕੇ ਕਰਤੇ ਆ ਬੰਦ ਤੇ ਪੌਦਿਆਂ ਨੂੰ ਪਾਣੀ ਦੇਤਾ ਤੇ ਹੁਣ ਆਪਾਂ ਚੱਲੇ ਆ ਘਰ ਨੂੰ। ਕਿਉਂ ਭੌਂਕਦਾ? ਬਸ ਬਸ ਲੈ ਮੂਵੀ ਬਣਾਈ। ਕਿਉਂ ਕੋਲ, ਕੀ ਹਾਲ ਨੇ? ਠੀਕ ਹੈ? ਹੈਂ, ਮਿਲਣ ਆਇਆ ਸੀ ਮੈਂ ਤੈਨੂੰ, ਤੂੰ ਤਾਂ ਮੇਰੇ ਨਾਲ ਬੋਲੇ ਨਹੀਂ ਹੈਗਾ। ਹੋਰ ਮੈਂ ਤੈਨੂੰ ਮਿਲਣ ਆਇਆ ਸੀਗਾ, ਮੈਂ ਆਈਂ ਬੈਠਾ ਹੁੰਦਾ, ਤੂੰ ਤਾਂ ਬੋਲੀ ਨਹੀਂ ਮੇਰੇ ਨਾਲ।
ਆ ਕੁੱਤਾ ਮੇਰੇ ਪਿੱਛੇ ਪੈ ਜਾਣਾ ਸੀਗਾ, ਗੱਲ ਕਰ ਸੰਗਲੀ ਨਾਲ ਬੰਨਿਆ ਹੋਇਆ ਹੈਗਾ। The power of a positive attitude. Your road to success. Roger Fritz. ਇਹ ਆ ਗਈ ਸਾਡੇ ਪਿੰਡ ਦੀ ਮੰਡੀ ਤੇ ਮੰਡੀ ਦੇ ਸਾਹਮਣੇ ਹੀ ਆ ਸਿਵਾ, ਜਿੱਥੇ ਆ ਕੇ ਕਹਿੰਦੇ ਤੋਂ ਕਹਾਉਂਦੇ ਬੰਦੇ ਦਾ ਵੀ ਹੰਕਾਰ ਚੂਰੋ ਚੂਰ ਹੋ ਜਾਂਦਾ।
ਵਧੀਆ ਨਵੇਂ ਚਿੱਟੇ ਆਲੂ, ਆਲੂ ਗੰਢੇ ਦੀ ਗੱਡੀ ਫੁੱਲ ਭਰ ਕੇ ਆਈ ਤੇ ਬਹੁਤ ਵਧੀਆ ਗੰਢੇ ਆ, ਚਿੱਟੇ ਗੰਢੇ।
ਲੈਣੇ ਆਲੂ ਗੰਢੇ? ਮੀਂਹ ਆਉਣ ਲੱਗ ਗਿਆ। ਅੱਜ ਤਾਂ ਲੱਗਦਾ ਰੱਬ ਪਾਊ ਵਾਹਵਾ ਮੀਂਹ।